ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ harjot kaur ਤੇ ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ ਜੀ Mohali ਦੀ three B two market, ਤੇ ਇੱਥੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਕਿ karwachouth ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ। ਲੇਡੀਜ਼ ਕੁੜੀਆਂ ਜੋ ਹੈ ਮਹਿੰਦੀ ਲਗਵਾ ਰਹੀਆਂ ਨੇ, ਉਹ ਵੀ ਤੁਹਾਨੂੰ ਦਿਖਾਣੀ ਆ ਕਿਸ ਤਰ੍ਹਾਂ ਦੇ ਮਹਿੰਦੀ ਡਿਜ਼ਾਈਨ ਚੱਲ ਰਹੇ ਔਰ ਕੀ ਰੇਟ ਚੱਲ ਰਿਹਾ Mohali three B two, ਉਹ ਵੀ ਜ਼ਰੂਰ ਦੱਸਾਂਗੀ ਤੁਹਾਨੂੰ। ਤੇ ਨਾਲ ਦੀ ਨਾਲ ਹੋਰ ਕਿਹੜੇ ਕਿਹੜੇ ਨਵੇਂ ਚੀਜ਼ਾਂ ਮਾਰਕੀਟ ਵਿੱਚ ਅਵੇਲੇਬਲ ਨੇ ਹੁਣ ਤਿਉਹਾਰਾਂ ਦੇ ਸੀਜ਼ਨ ਨੂੰ ਦੇਖਦੇ ਹੋਏ, ਉਹ ਵੀ ਦਿਖਾਵਾਂਗੇ, ਤਾਂ ਕਿ ਤੁਸੀਂ ਸ਼ਾਪਿੰਗ ਕਰਨੀ ਹੋਵੇ ਤਾਂ ਤੁਸੀਂ ਪਹਿਲਾਂ ਤੋਂ ਮਨ ਬਣਾ ਸਕੋ ਕਿ three B two market Mohali ਆਇਆ ਹੈ ਤਾਂ ਅਸੀਂ ਕੀ ਕੀ ਵਧੀਆ ਖਰੀਦ ਸਕਦੇ ਹਾਂ। three B two market, ਇੱਥੇ ਦੇਖੋ ਕਿੰਨੇ ਸੋਹਣੇ ਸੋਹਣੇ ਕਰਵੇ ਲੱਗੇ ਹੋਏ ਨੇ ਤੇ ਆਪਾਂ ਇਹਨਾਂ ਦੇ ਰੇਟ ਪੁੱਛਦੇ ਹਾਂ। ਬਹੁਤ ਸੋਹਣੇ ਆ। ਇਹ ਕਿੰਨੇ ਕਿੰਨੇ ਦਾ ਪੀਸ?
ਇਹ ਪੰਜਾਹ ਰੁਪਏ ਦਾ ਹੈਗਾ।
ਅੱਛਾ ਜੀ, ਇਹ ਪੰਜਾਹ ਰੁਪਏ ਦਾ। ਔਰ ਇਹ ਜੋ ਗੋਟੇ ਵਾਲੇ ਬਹੁਤ ਸੋਹਣੇ
ਇਹ ਚਾਲੀ ਵਾਲਾ ਹੈਗਾ।
ਜੀ, ਠੀਕ ਹੈ। ਤੇ ਹੋਰ ਹੋਰ ਕੀ ਵੈਰਾਈਟੀ ਹੈ?
ਇਹ ਇਸ ਤੋਂ ਛੋਟਾ ਹੈਗਾ, ਇਹ ਤੀਹ ਰੁਪਏ ਦਾ ਹੈਗਾ।
ਅੱਛਾ ਜੀ, ਮਤਲਬ ਹਰ ਰੇਂਜ ਦੇ ਲਈ ਤੁਸੀਂ ਕੁਝ ਨਾ ਕੁਝ ਬਣਾਇਆ ਹੋਇਆ ਹੈ।
ਹਾਂ ਹਾਂਜੀ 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 ਹਾਂਜੀ।
ਸੋ ਛੋਟਾ ਜੋ ਹੈ ਕਰਵਾ, ਇਹ ਤੁਸੀਂ ਦੇਖ ਸਕਦੇ ਹੋ, ਇਹ ਤੀਹ ਦਾ ਹੈ, ਇਹ ਚਾਲੀ ਦਾ ਹੈ ਔਰ ਬਹੁਤ ਹੀ ਸੋਹਣਾ ਜਿਸ ਉੱਪਰ ਵਰਕ ਕੀਤਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਪੰਜਾਹ ਦਾ ਹੈ। ਸੋ ਕੁਝ ਸਪੈਸ਼ਲ ਅਗਰ ਬਣਾਉਣਾ ਚਾਹੁੰਦੇ ਹੋ, ਡੈਕੋਰੇਟਿਵ ਹੈ, ਤਾਂ ਇਹ ਇਹ ਕਿੰਨੇ ਦਾ?
ਇਹ ਵੀ ਤੀਹ ਰੁਪਏ ਦਾ ਹੈਗਾ।
ਅੱਛਾ ਜੀ, ਇਹ ਵੀ ਤੀਹ ਰੁਪੀਸ। ਇਹ ਤੁਸੀਂ ਖੁਦ ਤਿਆਰ ਕੀਤੇ ਨੇ ਸਾਰੇ?
ਹਾਂਜੀ, ਇਹ ਖੁਦ ਤਿਆਰ ਕੀਤੇ ਨੇ, ਆਪ ਬਣਾਏ ਨੇ।
ਅੱਛਾ ਜੀ, ਤੇ ਮੈਂ ਵੀ ਜ਼ਰੂਰ ਪੁੱਛਣਾ ਚਾਹੂੰਗੀ ਕਿ ਜਿਵੇਂ ਹੁਣ ਲੋਕਡਾਊਨ ਤੋਂ ਬਾਅਦ ਮਾਰਕੀਟ ਦੁਬਾਰਾ ਤੋਂ ਲੋਕ ਪਹਿਲਾਂ ਦੀ ਲਾਈਫ ਵਿੱਚ ਫਿਰ ਤੋਂ ਸ਼ੁਰੂ ਹੋ ਰਹੇ, ਕੁਝ ਮਹਿੰਗਾ ਤੁਹਾਨੂੰ ਸਮਾਨ ਮਿਲਿਆ ਜਾਂ?
ਨਹੀਂ ਨਹੀਂ, ਅਸੀਂ ਤਾਂ ਉਹੀ ਰੇਟ ਵੇਚ ਰਹੇ ਜੋ ਉਹਨੇ ਕੀਤਾ ਹੋਇਆ ਹੈ।
ਅੱਛਾ ਜੀ, ਅੱਛਾ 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 ਅੱਛਾ, ਠੀਕ ਹੈ।
ਪਿੱਛੋਂ ਮਹਿੰਗਾ ਮਿਲਿਆ ਸਾਨੂੰ, ਪਰ ਅਸੀਂ ਉਹੀ ਰੇਟ ਦੇ ਰਹੇ ਹਾਂ ਜੋ ਹੈਗਾ ਹੈ ਸਾਡਾ ਰੇਟ। ਹਾਂਜੀ।
ਆ ਇਹ ਵੀ ਬਹੁਤ ਸੋਹਣੀ ਆ। ਆ ਦੇਖੋ, ਅਲੱਗ-ਅਲੱਗ ਗੋਟੇ ਵਾਲੀਆਂ, ਮਤਲਬ ਜੋ ਲੇਡੀਜ਼ ਹੈ ਆਪਣੇ ਸੂਟ ਦੇ ਨਾਲ ਮੈਚਿੰਗ ਕਲਰ ਕੰਬੀਨੇਸ਼ਨ ਕਰਕੇ ਵੀ ਇਹ ਖਰੀਦ ਸਕਦੇ ਹੈ।
ਇਹ ਛੰਨੀਆਂ ਹੈਗੀਆਂ।
ਸੋ ਬਹੁਤ ਹੀ ਸੋਹਣੇ ਡਿਜ਼ਾਈਨਸ ਇੱਥੇ ਅਵੇਲੇਬਲ ਹੈ। three B two market Mohali ਦੇ ਵਿੱਚ ਹਾਂ ਅਸੀਂ ਇਸ ਵਕਤ, ਔਰ ਇੱਥੇ ਦੇਖੋ ਥਾਲੀਆਂ ਵੀ ਰੈਡੀ ਨੇ, ਕੰਪਲੀਟ ਥਾਲੀ ਸੈੱਟ ਹੈ karwachouth ਦੇ ਲਈ। ਸੋ ਪੂਰੀ ਤਿਆਰੀ ਹੈ ਇੱਥੇ। ਇਹ ਦੇਖੋ, ਬਹੁਤ ਸੋਹਣਾ ਪੂਰਾ। ਇਹ ਕਿੰਨੇ ਦਾ ਸੈੱਟ ਹੈ?
ਇਹ ਅਲੱਗ-ਅਲੱਗ ਰੇਟ ਦੇ ਸੈੱਟ ਨੇ।
ਅੱਛਾ ਜੀ,
ਇਹ ਤਿੰਨ ਸੌ ਤੋਂ ਸਟਾਰਟ ਨੇ, ਪੰਜ ਹਜ਼ਾਰ ਤੱਕ, ਪੰਜ ਸੌ ਤੱਕ ਸਟਾਰਟ ਨੇ।
ਅੱਛਾ ਅੱਛਾ ਅੱਛਾ, ਪੰਜ ਸੌ ਤੱਕ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੋ ਤੁਸੀਂ ਵੀ ਸਾਰੇ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ। ਤੇ ਬਹੁਤ ਸੋਹਣੇ ਦੀਵੇ ਵੀ ਇਹਨਾਂ ਨੇ ਬਣਾਏ ਹੋਏ ਨੇ ਤੇ ਬਹੁਤ ਸਾਰੇ ਹੋਰ ਡੈਕੋਰੇਸ਼ਨ ਪੀਸ ਵੀ ਨੇ। ਫਿਰ ਤਾਂ ਤੁਸੀਂ ਦੇਖੋ, ਆ ਦੇਖੋ, ਬਹੁਤ ਸੋਹਣੇ।
ਇਹ ਹੱਟੜੀ ਹੈਗੀ ਹੈ, ਇਸ ਤੋਂ ਵਧੀਆ ਵਧੀਆ ਹੱਟੜੀਆਂ ਵੀ ਹੈਗੀਆਂ ਨੇ।
ਅੱਛਾ ਅੱਛਾ, ਦੀਵਾਲੀ ਦਾ ਸਮਾਨ ਵੀ ਰੈਡੀ ਹੈ।
ਹਾਂਜੀ, ਹਾਲੇ ਦੀਵਾਲੀ ਲਾਈ ਨਹੀਂ ਹੈਗੀ, ਦੀਵਾਲੀ ਦਾ ਸਮਾਨ ਲਾਣਾ ਹੈ।
ਓਕੇ ਓਕੇ, ਆ ਦੇਖੋ ਕਿੰਨਾ ਸੋਹਣਾ ਵਰਕ ਹੈ ਇਸ ਦੇ ਉੱਪਰ। ਦੀਵਾਲੀ ਦੇ ਲਈ ਵੀ ਤੁਸੀਂ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ। ਦੇਖੋ, ਪੂਜਾ ਦੇ ਲਈ ਜੋ ਜੋ ਸਮਾਨ ਤੁਹਾਨੂੰ ਦੀਵਾਲੀ ਲਈ, ਇਹਨਾਂ ਤਿਉਹਾਰਾਂ ਦੇ ਲਈ ਚਾਹੀਦਾ ਹੁੰਦਾ ਹੈ, ਇਹ ਸਾਰਾ ਸਮਾਨ ਇਹਨਾਂ ਕੋਲ ਇੱਥੇ ਹੈ। ਤੇ ਤੁਸੀਂ ਕਦੀ ਮਰਜ਼ੀ ਆਓ। ਕੱਲ karwachouth, ਹਲੇ karwachauth ਨੂੰ ਲੈ ਕੇ ਇੱਥੇ ਤਿਆਰੀਆਂ ਚੱਲ ਰਹੀਆਂ ਨੇ। ਦੇਖੋ, ਇੱਥੇ ਕੈਲੰਡਰ ਵੀ ਪਏ ਨੇ ਵਰਤ ਕਥਾ ਦੇ ਐਂਡ ਬੱਚਿਆਂ ਦਾ।
ਮਾਤਾ ਦੀ ਕੱਪ।
ਸੋ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣੀ ਮਹਿੰਦੀ ਲੱਗ ਰਹੀ ਹੈ। karwachauth ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਭਈਆ, ਕਿੰਨੇ ਦਾ ਹੱਥ ਲਗਾ ਰਹੇ ਹੋ?
ਹਾਂਜੀ,
ਕਿਆ ਰੇਟ ਰੱਖਿਆ ਹੈ?
ਥ੍ਰੀ ਹੰਡਰਡ ਜੀ ਪਰ ਹੈਂਡ।
ਪਰ ਹੈਂਡ ਤਿੰਨ ਸੌ।
ਹਾਂਜੀ।
ਸੋ ਸੁਣ ਲਓ ਜੀ, Mohali three B two market ਪਰ ਹੈਂਡ ਤਿੰਨ ਸੌ ਰੇਟ ਚੱਲ ਰਿਹਾ ਹੈ। ਸੋ ਤੁਹਾਨੂੰ ਰੇਟ ਜ਼ਿਆਦਾ ਲੱਗਿਆ ਕੋਈ ਇਹਦਾ ਮਹਿੰਦੀ ਦਾ? ਹਾਂਜੀ, ਠੀਕ ਹੈ, ਠੀਕ ਹੈ। ਸਾਲ 'ਚ ਇੱਕ ਵਾਰ ਤਾਂ karwachauth ਦਾ ਵਰਤ ਆਉਂਦਾ ਹੈ ਨਾ, ਇੰਨਾ ਖਰਚਾ ਕਰਾਉਣਾ ਤਾਂ ਬਣਦਾ ਹੈ।
So I hope ਤੁਹਾਨੂੰ ਅੱਜ ਦੀ ਇਹ ਵੀਡੀਓ ਵੀ ਜ਼ਰੂਰ ਪਸੰਦ ਆਈ ਹੋਏਗੀ ਤੇ ਜੇ ਤੁਹਾਨੂੰ three B two Mohali ਦੀ ਜੋ ਮੈਂ ਸੈਰ ਕਰਵਾਈ ਹੈ ਇਹ ਵਧੀਆ ਲੱਗੀ ਹੈ ਤਾਂ ਜ਼ਰੂਰ ਇਸ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਅ, ਅਗਰ ਤੁਸੀਂ ਇਸ ਨੂੰ ਲਾਈਕ ਐਂਡ ਸ਼ੇਅਰ ਕਰਦੇ ਹੋ ਤਾਂ ਮੈਨੂੰ ਪਤਾ ਲੱਗਦਾ ਹੈ ਕਿ ਤੁਹਾਨੂੰ ਵੀਡੀਓਜ਼ ਚੰਗੀ ਲੱਗ ਰਹੀ ਹੈ ਤੇ ਤਾਂ ਹੀ ਮੈਨੂੰ ਲੱਗੇਗਾ ਕਿ ਮੈਂ ਤੁਹਾਡੇ ਲਈ ਹੋਰ ਨਵੀਂ ਨਵੀਂ ਥਾਵਾਂ ਤੇ ਤੁਹਾਨੂੰ ਲੈ ਕੇ ਜਾਵਾਂ ਤੇ ਉੱਥੇ ਵਿਜ਼ਿਟ ਕਰਾਵਾਂ ਇਸ ਤਰੀਕੇ ਨਾਲ ਵੀਡੀਓਜ਼ ਬਣਾ ਕੇ। ਸੋ ਜੇ ਤੁਸੀਂ ਹੁਣ ਤੱਕ YouTube channel Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ ਜੀ ਤੇ ਨਾਲ ਦੀ ਨਾਲ ਜੋ ਸਾਈਡ ਤੇ ਬੈਲ ਆਈਕਨ ਹੈ ਉਸ ਨੂੰ ਦਬਾ ਦਿਓ ਤਾਂ ਕਿ ਜਿੱਥੇ ਵੀ ਮੈਂ ਤੁਹਾਨੂੰ ਨਵਾਂ ਲੈ ਕੇ ਜਾਣੀ ਆ, ਸੈਰ ਕਰਵਾਨੀ ਆ, ਨਵੀਂ ਵੀਡੀਓ ਅਪਲੋਡ ਕਰਾਂਗੀ, ਫਟਾਫਟ ਤੁਹਾਡੇ ਕ- ਤੱਕ ਨੋਟੀਫਿਕੇਸ਼ਨ ਵੀ ਪਹੁੰਚ ਜਾਇਆ ਕਰੇ। Thank you so much ਜੀ, ਤੁਸੀਂ ਮੇਰੀ ਵੀਡੀਓਜ਼ ਨੂੰ ਲਾਈਕ ਵੀ ਕਰਦੇ ਹੋ, ਦੇਖਦੇ ਹੋ ਅ, ਲਗਾਤਾਰ। ਤੇ ਅੱਜ ਸੀ ਜੀ karwachauth ਦੀਆਂ ਤਿਆਰੀਆਂ ਨੂੰ ਲੈ ਕੇ ਸਪੈਸ਼ਲ ਵੀਡੀਓ। ਜ਼ਰੂਰ ਇਸ ਨੂੰ ਲਾਈਕ ਤੇ ਸ਼ੇਅਰ ਕਰਨਾ ਔਰ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸਣਾ, ਤਾਂ ਹੀ ਮੈਂ ਹੋਰ ਨਵੀਆਂ ਇੰਟਰਸਟਿੰਗ ਵੀਡੀਓਜ਼ ਲੈ ਕੇ ਆਵਾਂਗੀ। Thank you so much ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। Till then, you take care of yourself. Bye bye.